ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਗੁੰਦਾਰਾ, ਗੁੰਦਾਰਾ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਈਏ ਤਾਂ ਉਸ ਹਾਈਵੇ ਦੇ ਉੱਤੇ ਬਰਗਾੜੀ ਤੋਂ ਬਾਅਦ ਚ ਬਾਜੇਖਾਨੇ ਜਾਂ ਲੰਬ ਵਾਲੀ ਤੋਂ ਪਹਿਲਾਂ ਪਿੰਡ ਗੁੰਦਾਰਾ ਆਉਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਜ਼ਿਆਦਾਤਰ ਪਸ਼ੂ ਜਿਵੇਂ ਮਾਤਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅਸੀਂ ਹੁਣ ਘਰੇ ਆਏ ਆ, ਸਾਰੇ ਪਸ਼ੂ ਉੱਠ ਕੇ ਗੋਹਾ ਕਰਦੇ ਆ, ਗੋਹਾ ਹਟਾ ਰਹੇ ਆ ਤੇ ਇਹੀ ਸੰਭਾਲਦੇ ਆ ਇੱਥੇ ਮੱਝਾਂ ਨੂੰ। ਅੱਜ ਇਹਨਾਂ ਮੱਝਾਂ ਦੇ ਵਿੱਚੋਂ ਹੀ ਇੱਕ ਮੱਝ ਵਿਕਾਊ ਕੀਤੀ ਜਿਹੜੀ ਅੰਦਰ ਖੜੀ ਤੁਹਾਨੂੰ ਪਹਿਲਾਂ ਦਿਖਾਈ ਹੈ, ਪਰ ਮੈਂ ਇਸ ਵੀਡੀਓ ਦੇ ਵਿੱਚ ਉਸ ਮੱਝ ਦੀ ਜਿਹੜੀ ਪਹਿਲੇ ਸੂਏ ਦੀ ਝੋਟੀ ਉਹ ਜ਼ਰੂਰ ਦਿਖਾ ਦਿੰਦਾ ਤੁਹਾਨੂੰ, ਕਿਉਂਕਿ ਮੱਝ ਨੀਲੀ ਰਾਵੀ ਚ ਬੱਚੇ ਸੋਹਣੇ ਪਾਉਂਦੀ ਹੈ। ਝੋਟੀ ਤੁਸੀਂ ਇੱਕ ਵਾਰ ਦੇਖ ਲਓ, ਉਸੇ ਮੱਝ ਦੀ ਧੀ ਹੈ ਜਿਹੜੀ ਅੱਜ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਸੋ ਇਹ ਵੈਸੇ ਦਿਖਾ ਰਹੇ ਹਾਂ ਦੋਸਤੋ, ਨਾਟ ਫੋਰ ਸੇਲ ਹੈ, ਝੋਟੀ ਨਹੀਂ ਵਿਕਾਊ, ਇੱਕ ਮੱਝ ਵੇਚਣੀ ਹੈ ਜਿਹੜੀ ਤੋਰ ਕੇ ਵੀ ਆਪਾਂ ਨੂੰ ਮਾਤਾ ਨੇ ਦਿਖਾ ਦੇਣੀ ਹੈ। ਗੱਲਬਾਤ ਉਹਦੇ ਬਾਰੇ ਜੋ ਡਿਟੇਲ ਬਾਈ ਜੀ ਉਹਨਾਂ ਨੇ ਮੈਨੂੰ ਬਾਏ ਫੋਨ ਜਾਂ ਮਾਤਾ ਤੋਂ ਮੈਂ ਪੁੱਛਿਆ, ਉਹ ਜਿਹੜੀ ਇਨਫੋਰਮੇਸ਼ਨ ਮੇਰੇ ਕੋਲੋਂ ਤੁਹਾਨੂੰ ਦੇ ਦਿੰਦਾ। ਇਹਨੇ ਤੀਜਾ ਸੂਆ ਸੂਣਾ, ਦਿਨ ਇਹਦੇ ਲਗਭਗ ਕੰਪਲੀਟ ਹੀ ਹੈ, ਪੂਰੇ ਆ, ਦੋ ਚਾਰ ਦਿਨ ਲੈ ਵੀ ਸਕਦੀ ਹੈ ਤੇ ਪਹਿਲਾਂ ਵੀ ਸੂ ਸਕਦੀ ਹੈ। ਟੈਂਕ ਬੁੱਲ ਦਾ ਸੀਮਨ ਲੱਗਾ, ਬਾਰਾਂ ਲੀਟਰਾਂ ਨੂੰ ਪਿਛਲੇ ਸੂਏ ਦਾ ਇਹਦਾ ਦੁੱਧ ਦਾ ਰਿਕਾਰਡ ਰਿਹਾ, ਬਾਕੀ ਉਹ ਤੁਹਾਡੀ ਸੇਵਾ ਤੇ ਆ ਵੀ ਤੁਸੀਂ ਕਿੰਨਾ ਚੋਣੇ ਹੋ। ਸੋ ਇੱਕ ਲੱਖ ਤੇ ਵੀਹ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ, ਵੀਰ ਆਪ ਇੱਥੇ ਨਹੀਂ ਹੈ, ਸੋ ਜਿਹਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਕਾਲ ਕਰਕੇ ਰੇਟ ਤੇ ਬਾਰੇ ਗੱਲਬਾਤ ਵੀਰ ਨਾਲ ਕਰ ਲਿਓ। ਹਵਾਨਾ ਜੋਸ਼ ਵਾਲਾ, ਫਿਕਸ ਜਿਹਾ ਹਵਾਨਾ ਹੈ, ਬਾਹਲਾ ਥੱਲੇ ਨੂੰ ਲਮਕਮਾ ਘੱਟ ਹੋਊਗਾ, ਜਦੋਂ ਤੋਰਾਂਗੇ ਉਦੋਂ ਦਿਸ ਜੂ, ਤੇ ਸੀਲ ਸ਼ਰੀਫ ਆਊ ਸੁਭਾਅ ਦੀ। ਸੋ ਤੋਰ ਕੇ ਤੁਹਾਨੂੰ ਮੱਝ ਦਿਖਾਉਣੇ ਆ ਦੋਸਤੋ, ਇਹਦੀ ਤੁਸੀਂ ਮਾਰਕਿੰਗ ਇੱਕ ਵਾਰ ਦੇਖ ਲਓ, ਨੀਲੀ ਰਾਵੀ ਨਸਲ 'ਚ ਹੀ ਪਊਗੀ ਜੇ ਆਪਾਂ ਮਾਰਕਿੰਗ ਵੱਲੋਂ ਦੇਖਦੇ ਹਾਂ। ਸਿੰਗ ਦਾ ਡਿਜ਼ਾਈਨ ਤੁਸੀਂ ਵੀਡੀਓ 'ਚੋਂ ਕਲੀਅਰ ਦੇਖ ਰਹੇ ਹੋ, ਤੋਰ ਕੇ ਵੀ ਤੁਹਾਨੂੰ ਨਾਲ ਹੀ ਦਿਖਾ ਦਿੰਦੇ ਆ। ਸੋ ਦੋਸਤੋ ਮਾਤਾ ਦੱਸਦੇ ਆ ਵੀ ਚਵਾਈ ਵੀ ਪੋਲੀ ਹੈ ਤੇ ਦੂਜੀ ਗੱਲ ਸੀਲ ਸ਼ਰੀਫ ਵੀ ਹੈ, ਧਾਰ ਮੋਟੀ ਪੈਂਦੀ ਹੈ। ਢਾਂਚਾ ਇਹਦਾ ਦੇਖ ਲਓ ਦੋਸਤੋ, ਹਾਈਟ ਇਹਦੀ ਦਰਮਿਆਨੀ ਹੈ, ਬਾਹਲਾ ਵੱਡਾ ਕੱਦ ਨੀਗਾ, ਪਰ ਹਵਾਨਾ ਜੋਸ਼ ਵਾਲਾ ਹੈ। ਸਟਰਕਚਰ ਇਹਦਾ ਤੁਰਦੀ ਤੋਂ ਤੁਸੀਂ ਦੇਖ ਰਹੇ ਹੋ। ਦੁੱਧ ਇਹ ਦਿੰਦੀ ਹੈ ਬਾਰਾਂ ਲੀਟਰਾਂ ਨੂੰ ਪਿਛਲੇ ਸੂਏ ਦਾ ਜਿਹੜਾ ਇਹਦਾ ਰਿਕਾਰਡ ਹੈ। ਬੱਚੇ ਇਸ ਮੱਝ ਤੋਂ ਚੰਗੇ ਲਏ ਜਾ ਸਕਦੇ, ਜਿਵੇਂ ਪਿਛਲੀ ਕੱਟੀ ਵੀ ਦੇਖੀਏ ਤਾਂ ਬਹੁਤ ਸੋਹਣੀ ਹੈ। ਤੇ ਉਦੋਂ ਬਾਅਦ ਦੂਜੇ ਸੂਏ 'ਚ ਇਹਨੇ ਕੱਟੇ ਨੂੰ ਜਨਮ ਦਿੱਤਾ ਸੀ, ਐਤਕੀ ਤੀਜਾ ਸੂਆ, ਆਸ ਇਹੀ ਹੈ ਵੀ ਐਤਕੀ ਇਹ ਕੱਟੀ ਦੇਊਗੀ। ਉਹ ਸੋ ਕੱਟਾ ਵੀ ਦੱਸੋ ਹੈਗਾ ਇੱਥੇ ਰੱਖਿਆ ਹੋਇਆ, ਵੇਚਿਆ ਨੀਗਾ। ਸੋ ਹਵਾਨਾ ਤੁਸੀਂ ਇਸ ਮੱਝ ਦਾ ਦੇਖ ਲਓ, ਤੋਰ ਇਹਦੀ ਜ਼ਰੂਰ ਵੀਡੀਓ 'ਚੋਂ ਤੁਸੀਂ ਧਿਆਨ 'ਚ ਕਰ ਲੈਣੀ ਹੈ, ਬਾਕੀ ਕੋਲ ਆ ਕੇ ਤੁਸੀਂ ਦੇਖਿਓ। ਇਹ ਸੂਣ ਦੀਆਂ ਤਿਆਰੀਆਂ 'ਚ ਹੀ। ਮਾਤਾ ਇੱਕ ਗੇੜਾ ਹੋਰ ਕਢਾ ਦਈਏ ਆਪਾਂ। ਇਹ ਦੱਸੋ ਬਹੁਤ ਸ਼ਰੀਫ ਮੱਝ ਹੈ ਇਸ ਪੱਖ ਤੋਂ। ਪਹਿਲਾਂ ਇਹ ਸੀ ਵੀ ਸ਼ਾਇਦ ਤੋਰਦਿਆਂ ਤੋਂ ਡਰੇ ਨਾ, ਭੱਜੇ ਨਾ, ਪਰ ਕਿਉਂਕਿ ਮਾਤਾ ਆਪ ਸਾਂਭਦੀ ਹੈ ਤੇ ਮਾਤਾ ਦਾ ਮੋਹ ਵੀ ਕਰਦੇ ਆ ਪਸ਼ੂ, ਸੋ ਡਰਦੀ ਨਹੀਂ ਗੀ ਖੈਰ ਵਾਕਈ। ਸੋ ਇੱਕ ਲੱਖ ਤੇ ਵੀਹ ਹਜ਼ਾਰ ਰੇਟ ਆ ਦੱਸੋ ਇਸ ਮੱਝ ਦਾ। ਲਿਆਓ ਜੀ ਵਾਪਸ।
ਲੈ ਜਾਓ ਉੱਥੇ ਅੰਦਰ ਹੀ ਲੈ ਜਾਓ। ਸੋ ਹਵਾਨਾ ਫੇਰ ਇੱਥੋਂ ਦੇਖੋ ਤੁਸੀਂ। ਸੋ ਇਹ ਸੀਲ ਸ਼ਰੀਫ ਜੀ ਮੱਝ ਅੱਜ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀ ਸੀ, ਵਿਕਰੀ ਵਾਸਤੇ ਹੈ। ਜਿਹਨੂੰ ਚੰਗੀ ਲੱਗੇ ਤਾਂ ਕੰਟੈਕਟ ਬਾਈ ਹੋਰਾਂ ਨਾਲ ਕਰ ਸਕਦੇ ਹੋ। ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਉਸ ਨੰਬਰ ਤੇ ਕਰਨੀ ਹੈ। ਰੇਟ ਫਿਕਸ ਨਹੀਂ ਹੁੰਦਾ, ਮਾਨਤਾਨ ਮੌਕੇ ਤੇ ਕੀਤਾ ਜਾਂਦਾ। ਉਹ ਤੁਸੀਂ ਆ ਕੇ ਪਸ਼ੂ ਜਿਹੜਾ ਉਹ ਦੇਖ ਕੇ ਜੋ ਗੱਲਬਾਤ ਕਰਦੇ ਹੋ ਉਹਦੇ ਤੇ ਡਿਪੈਂਡ ਕਰਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।